ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਜੀ ਆਈ ਆ ਟੋਚਨ ਲੈ ਕੇ, ਸਾਡੇ ਹੋ ਗਿਆ ਜੀ ਟਰੈਕਟਰ ਦਾ ਤੇਲ ਖਤਮ। ਤੇ ਆਹ ਦੇਖੋ ਜੀ ਮੇਰੀ ਖੜੀ ਸਕੂਟਰੀ, ਤੇ ਮੈਂ ਹੁਣ ਤੁਹਾਨੂੰ ਦਿਖਾਉਣੀ ਆ ਟਰੈਕਟਰ ਤੇ ਪਾਉਂਦੇ ਪਏ ਆ ਜੀ ਟੋਚਨ। ਲਓ ਜੀ ਪੈ ਗਿਆ, ਆਹ ਦੇਖੋ ਜੀ, ਠੀਕ ਹੈ ਨਾ ਜੀ। ਆ ਆਇਆ ਸਾਡਾ ਮਾਲਕ।
ਦੂਜਾ ਟਰੈਕਟਰ ਆ ਰਿਹਾ।
ਲਓ ਜੀ ਹੁਣ ਦੂਜਾ ਟਰੈਕਟਰ ਆ ਰਿਹਾ ਜੀ, ਦਿਖਾਉਨੇ ਆ ਤੁਹਾਨੂੰ ਆਪਾਂ। ਤੇ ਅੱਜ ਜੀ ਉਹੀ ਗੱਲ ਹੋ ਗਈ, ਕਹਿੰਦੇ ਹੁੰਦੇ ਆ। ਲਓ ਜੀ ਆ ਗਿਆ ਦੂਜਾ ਟਰੈਕਟਰ, ਹੁਣ ਪਊਗਾ ਜੀ ਟੋਚਨ, ਟੋਚਨ ਪਊਗਾ ਜੀ ਹੁਣ ਦੇਖਿਓ ਤੁਸੀਂ। ਆ ਗਿਆ ਜੀ ਦੂਜਾ ਟਰੈਕਟਰ, ਹੁਣ ਇਹਨਾਂ ਪਊਗਾ ਜੀ ਟੋਚਨ। ਲਓ ਜੀ ਟਰੈਕਟਰ ਹੁੰਦਾ ਪਿਆ ਬੈਕ ਜੀ, ਹੁਣ ਹੁਣ ਪਊਗਾ ਜੀ ਇਹਨੂੰ ਟੋਚਨ। ਦੇਖੋ ਕਦੇ ਜੀ ਮਹਿੰਦਰਾ ਹੁੰਦਾ ਸੀ ਸੋਨਾਲੀਕਾ ਨੂੰ ਖਿੱਚਦਾ, ਤੇ ਅੱਜ ਜੀ ਸੋਨਾਲੀਕਾ ਖਿੱਚੂਗਾ ਮਹਿੰਦਰਾ ਨੂੰ ਜੀ।
ਨਿੱਕੇ ਨੂੰ ਕਹਿੰਦਾ ਟਰੈਕਟਰ ਤੇ ਬਹਿ ਕੋਈ ਗੱਡੀ ਨਾ ਵਿੱਚ ਵੱਜੇ। ਚੱਲ ਆਉਂਦੇ ਨਿੱਕਾ ਟਰੈਕਟਰ ਤੇ ਬਹਿ ਜਾ, ਕੀ ਏਦਾਂ ਤੁਰੇ ਫਿਰਦਾ ਰਾਹ ਵਿੱਚ।
ਨਿੱਕਾ ਚੱਲ ਚੱਲ ਟਰੈਕਟਰ ਤੇ
ਆਉਂਦੇ ਆਉਂਦੇ।
ਲਓ ਜੀ ਪੈ ਗਿਆ ਟੋਚਨ। ਚੱਲ ਜੀ ਬਸ ਜੀ ਇੰਨਾ ਹੀ ਕੰਮ ਹੁੰਦਾ ਜੀ ਟੋਚਨ, ਵੇਖ ਲਓ ਤੁਸੀਂ।
ਚੱਲ
ਚਲੋ ਜੀ
ਰੁਕ ਜਾ ਭਾਈ, ਰੁਕ ਜਾ, ਰੁਕ ਜਾ ਭਾਈ, ਰੁਕ ਜਾ, ਟੋਚਨ ਪਿਆ ਹੋਇਆ।
ਲਓ ਜੀ ਆ ਜਾਂਦੀ ਹੈ ਜੀ ਟੋਚਨ ਪਾ ਕੇ ਆਪਣੀ ਟਰਾਲੀ। ਦੇਖੋ ਆ ਜਾਂਦਾ ਜੀ ਆਪਣਾ ਮਹਿੰਦਰਾ। ਤੇ ਮੈਂ ਜਾਂਦੀ ਆ ਜੀ ਸਕੂਟਰੀ ਤੇ। ਮੈਂ ਆਈ ਸੀਗੀ, ਮੈਂ ਕਿਹਾ ਚੱਲ ਟੋਚਨ ਦੇ ਕੇ ਜਾਵਾਂ, ਤੇ ਚੋ- ਟੋਚਨ ਪਾ ਕੇ ਹੀ ਤੁਹਾਨੂੰ ਪਤਾ ਆ ਚੀਜ਼। ਉਹ ਚੱਲ ਗਏ ਜੀ, ਆ ਜਾਂਦਾ ਜੀ। ਲਓ ਜੀ ਆ ਗਿਆ ਪੰਪ ਜੀ, ਹੁਣ ਪਊਗਾ ਜੀ ਤੇਲ ਮਹਿੰਦਰਾ ਚ। ਟੋਚਨ ਪਾ ਕੇ ਇੱਥੇ ਤੱਕ ਤਾਂ ਲੈ ਆਂਦਾ ਜੀ। ਵੈਸੇ ਸਿੱਖਣੇ ਚਾਹੀਦੇ ਘਰ ਦੇ ਕੰਮ ਹੀ ਹਨਾ ਸਾਰਿਆਂ ਨੂੰ, ਜਾਣੀ ਕਿ ਤੁਹਾਨੂੰ ਪਤਾ ਹੀ ਹੈ ਜੀ ਮਾੜੀ ਮੋਟੀ ਸਪੋਰਟ ਕਰਨੀ ਪੈਂਦੀ ਹੈ ਜੀ। ਜੇ ਜੇ ਕੋਈ ਕੋਈ ਹੋਰ ਨਾ ਹੋਵੇ ਆਪਦਾ ਭੈਣ ਭਰਾ ਸਪੋਰਟ ਕਰਨ ਵਾਲਾ, ਤੇ ਘਰ ਦੀ ਲੇਡੀਜ਼ ਨੂੰ ਤੇ ਕਰਨੀ ਚਾਹੀਦੀ ਹੈ ਨਾ ਸਪੋਰਟ।
ਨਹੀਂ ਤਾਂ ਦੇਖਦੇ ਰਹਿਣਾ ਸੀਗਾ ਵੀ ਹੁਣ ਕਿਹਨੂੰ ਭੇਜੀਏ। ਤੇ ਹੁਣ ਦੇਖ ਲਓ, ਜੇ ਆਉਂਦੀ ਸੀ ਸਕੂਟਰੀ ਆਪਾਂ ਨੂੰ ਤੇ ਆਪਾਂ ਤਾਂ ਹੀ ਆ ਗਏ ਸੀਗੇ। ਆ ਕੇ ਤੇ ਦੇਖੋ ਹੁਣ ਆਪਾਂ ਟੋਚਨ ਲਿਆ ਕੇ ਦਿੱਤਾ, ਟੋਚਨ ਪਾ ਕੇ ਤੇ ਹੁਣ ਦੇਖੋ ਤੇ ਤੇਲ ਵਾਲੀ ਟੈਂਕੀ ਕੋਲੇ ਪਹੁੰਚ ਗਏ ਆ। ਤੇ ਹੁਣ ਜੀ ਤੇਲ ਪੈ ਜਾਣਾ ਤੇ ਬਸ ਫੇਰ ਆਪਾਂ ਜਾ ਕੇ ਖਾਂਦੇ ਆ ਜੀ ਰੋਟੀ ਪਾਣੀ ਤੇ ਬਾਕੀ ਜੀ ਦੇਖਦੇ ਆ। ਟ੍ਰੈਫਿਕ ਵੈਸੇ ਹੀ ਰੋਡਾਂ ਤੇ ਪਤਾ ਨਹੀਂ ਕਦ ਤੋਂ ਹੋ ਜਾਂਦੀ ਹੈ ਇਸ ਟਾਈਮ, ਪਰ ਵੈਸੇ ਵੀ ਚਲੋ ਅੱਧਾ ਰੋਡ ਖਾਲੀ ਹੁੰਦਾ ਤੇ ਅੱਧਾ ਰੋਡ ਹੁੰਦਾ ਵਾ ਭਰਿਆ ਹੋਇਆ। ਦੇਖੋ ਤੁਸੀਂ, ਅੱਧਾ ਖਾਲੀ ਪਿਆ ਤੇ ਇੱਧਰ ਵੇਖ ਲਓ ਜੀ, ਹਨਾ ਜੀ। ਉਹ ਪੈ ਗਿਆ ਜੀ ਤੇਲ ਤੇ ਹੁਣ ਤੋਰਨਗੇ ਜੀ ਗੱਡੀਆਂ। ਹਵਾ ਲੈ ਗਿਆ ਜੀ ਟਰੈਕਟਰ। ਤੇ ਹੁਣ ਦੇਖੋ, ਕਦੇ ਹੋਇਆ ਤਾਂ ਨਹੀਂ ਏਦਾਂ ਵੀ ਤੇਲ ਮੁੱਕ ਜੇ। ਜਦੋਂ ਕਿਸੇ ਡਰਾਈਵਰ ਦੇ ਹੱਥ ਚੀਜ਼ ਦੇ ਦਈਏ ਨਾ, ਫਿਰ ਮਾੜਾ ਮੋਟਾ ਤੁਹਾਨੂੰ ਪਤਾ ਫਰਕ ਪੈ ਹੀ ਜਾਂਦਾ, ਕਿਉਂਕਿ ਡਰਾਈਵਰ ਦੇਖਦੇ ਨਹੀਂ ਹੈਗੇ। ਤੇ ਆਪ ਅੱਧਾ ਘੰਟਾ ਘੰਟੇ ਵਾਸਤੇ ਹੀ ਦਿੱਤਾ, ਦੇਖ ਲਓ ਤੁਸੀਂ ਘੰਟੇ ਦੇ ਵਿੱਚ ਕੀ ਹਾਲ ਕਰਤਾ। ਕਦੇ ਤੇਲ ਮੁੱਕਣ ਨਹੀਂ ਦਿੱਤਾ ਸੀ ਮਸ਼ੀਨਰੀ ਦੇ ਵਿੱਚੋਂ, ਅੱਜ ਪਹਿਲੀ ਵਾਰ ਸਾਡੇ ਨਾਲ ਚਾਂਸ ਹੋਇਆ ਜੀ ਇਹ। ਚਲੋ ਕੋਈ ਗੱਲ ਨਹੀਂ, ਬਾਕੀ ਤੁਰਦੇ ਆ ਹੁਣ। ਚਲੋ ਜੀ, ਤੁਰ ਪਏ, ਹੋ ਗਏ ਰੈਡੀ। ਚਲੋ ਜੀ, ਆਪਾਂ ਵੀ ਤੋਰੀਏ ਹੁਣ ਨਾਲ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਗੁੱਡ ਨਾਈਟ ਜੀ।